ਜਿੱਡੇ ਵੱਡੇ ਵੱਡੇ ਵਾਅਦੇ, ਜਿੰਨੇ ਵੱਡੇ ਵੱਡੇ ਸੁਪਨੇ ਇਹਨਾਂ ਨੇ ਦਿਖਾਏ ਸੀ, ਉਹਨਾਂ ਚੋਂ ਕੋਈ ਸੁਪਨਾ ਵੀ, ਕੋਈ ਵਾਅਦਾ ਵੀ ਇਹਨਾਂ ਨੇ ਧਰਤੀ ਤੇ ਨਹੀਂ ਲੈ ਕੇ ਆਂਦਾ। ਇਹ ਸਰਕਾਰ ਟੋਟਲ ਝੂਠਿਆਂ ਦੀ ਸਰਕਾਰ ਹੈ, ਝੂਠ ਬੋਲਣ ਵਾਲੀ ਸਰਕਾਰ ਹੈ। ਮੈਂ ਤਾਂ ਕਹਿੰਦਾ ਨੂੰ ਇਹਨਾਂ ਦੇ ਲੋਕਾਂ ਨੇ ਝੂਠ ਬੋਲਣ ਦੀ PhD ਕੀਤੀ ਹੋਈ ਹੈ। ਸਵਾਲ ਇਹ ਹੈ ਕਿ ਛੋਟੇ ਛੋਟੇ ਬੰਦਿਆਂ ਨੂੰ ਫੜ ਕੇ, ਨਸ਼ਾ ਪੀਣ ਵਾਲੇ ਨੂੰ ਫੜ ਕੇ, ਜਿਹੜਾ ਪੈਡਲਰ ਹੈ, ਨਸ਼ੇ ਵੇਚਣ ਵਾਲਾ ਹੈ, ਜਿਹੜਾ ਨਸ਼ੇ ਦਾ ਸੋਰਸ ਹੈ, ਜਦ ਤੱਕ ਉੱਤੇ ਹਿੱਟ ਨਹੀਂ ਹੋਏਗਾ, ਜਦ ਤੱਕ ਨਸ਼ੇ ਦਾ ਨਹੀਂ ਹੋਇਆ। ਟੀਚਰ ਨੇ ਕ੍ਰਾਂਤੀ ਕਰਤੀ ਹੈ, ਪਰ ਸਿੱਖਿਆ ਕ੍ਰਾਂਤੀ ਸਰਕਾਰ ਵੱਲੋਂ ਕੋਈ ਨਹੀਂ ਹੋਈ। ਅੱਜ ਪੰਜਾਬ ਜਿਹੜਾ ਇੱਕ ਕਿਸੇ ਵੇਲੇ ਸਰਮੌਰ ਸੀ, ਸਾਰੀਆਂ ਸਟੇਟਾਂ ਦਾ ਸਰਮੌਰ ਸੀ, ਅੱਜ ਅਸੀਂ ਕਰੋੜਾਂ ਅਰਬਾਂ ਰੁਪਏ ਦੇ ਕਰਜ਼ ਥੱਲੇ ਆ ਗਏ ਹਾਂ। ਤੇ ਇਹਦਾ ਮਤਲਬ ਮਿਸਮੈਨੇਜਮੈਂਟ ਜਿਹੜੀ ਹੈ ਇੱਥੇ ਹੋ ਰਹੀ ਹੈ, ਨੌ ਸਿੱਖਿਆਂ ਦੀ ਸਰਕਾਰ ਚੱਲ ਰਹੀ ਹੈ। ਜਦੋਂ ਉਹ ਆਪਣਾ ਗੁੱਸਾ ਕਾਹਤੇ ਲਾਹ ਸਕਦਾ ਹੈ? ਵੋਟਰ ਕੋਲ 5 ਸਾਲ 'ਚ ਇੱਕ ਟਾਈਮ ਆਂਦਾ, ਜਦੋਂ ਉਹ ਆਪਣਾ ਗੁੱਸਾ ਕਿਸੇ ਦੇ ਪ੍ਰਤੀ, ਕਿਸੇ ਵੀ ਕੈਂਡੀਡੇਟ ਪ੍ਰਤੀ, ਕਿਸੇ ਸਰਕਾਰ ਪ੍ਰਤੀ ਲਾਹ ਸਕਦਾ। ਉਹ ਇਹ ਗੁੱਸਾ ਲਾਹਣ ਦਾ ਉਹਨਾਂ ਕੋਲ ਟਾਈਮ ਹੈ।
ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ Headlines24। ਇਹ ਮੇਰੇ ਹੱਥ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਰੋਪ ਪੱਤਰ ਹੈ, ਜਿੱਥੇ ਕਿ ਆਮ ਆਦਮੀ ਪਾਰਟੀ ਵੱਲੋਂ ਤੇ ਕਨਵੀਨਰ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਬਈ ਆਪ ਦਾ ਸਰਕਾਰ ਹੈ ਤੇ ਜੇ ਆਪ ਦਾ ਐਮਐਲਏ ਆਏਗਾ ਤੇ ਚਾਰ ਗੁਣਾ ਰਫ਼ਤਾਰ ਦੇ ਨਾਲ ਵਿਕਾਸ ਹੋਏਗਾ। ਲੇਕਿਨ ਵੱਖ-ਵੱਖ ਪਾਰਟੀਆਂ ਵੱਲੋਂ ਉਹਨਾਂ ਤੇ ਆਰੋਪ ਇਹ ਲਾਏ ਜਾ ਰਹੇ ਨੇ ਕਿ ਪਹਿਲਾਂ ਜੋ ਵਾਅਦੇ ਦਾਅਵੇ ਕੀਤੇ ਉਹੀ ਨਹੀਂ ਪੂਰੇ ਹੋਏ ਤੇ ਅੱਗੇ ਇਹ ਕੀ ਕਰਨਗੇ। ਸਭ ਤੋਂ ਪਹਿਲਾਂ ਖੰਨਾ ਸਾਹਿਬ, ਸਵਾਗਤ ਹੈ।
ਹਾਂ, ਬਿਲਕੁਲ, ਤੁਸੀਂ ਬਹੁਤ ਅੱਛੀ ਗੱਲ ਆਪੇ ਕਨਵੇ ਕਰਤੀ ਹੈ। ਇਹ 3 ਸਾਲ ਦੇਸ਼ ਤੇ ਪੰਜਾਬ ਦੇ ਬਰਬਾਦ ਹੋਏ ਨੇ। ਜਿੱਡੇ ਵੱਡੇ ਵੱਡੇ ਵਾਅਦੇ, ਜਿੰਨੇ ਵੱਡੇ ਵੱਡੇ ਸੁਪਨੇ ਇਹਨਾਂ ਨੇ ਦਿਖਾਏ ਸੀ, ਉਹਨਾਂ ਚੋਂ ਕੋਈ ਸੁਪਨਾ ਵੀ, ਕੋਈ ਵਾਅਦਾ ਵੀ ਇਹਨਾਂ ਨੇ ਧਰਤੀ ਤੇ ਨਹੀਂ ਲੈ ਕੇ ਆਂਦਾ। ਸਿਰਫ ਐਡਵਰਟਾਈਜ਼ਮੈਂਟ ਤੇ ਜਨਤਾ ਦਾ ਪੈਸਾ ਉਡਾ ਕੇ ਇਹਨਾਂ ਨੇ ਲੋਕਾਂ ਨੂੰ ਭ੍ਰਮਿਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਹੈ। ਇਹ ਸਰਕਾਰ ਟੋਟਲ ਝੂਠਿਆਂ ਦੀ ਸਰਕਾਰ ਹੈ, ਝੂਠ ਬੋਲਣ ਵਾਲੀ ਸਰਕਾਰ ਹੈ। ਮੈਂ ਤਾਂ ਕਹਿੰਦਾ ਨੂੰ ਇਹਨਾਂ ਦੇ ਲੋਕਾਂ ਨੇ ਝੂਠ ਬੋਲਣ ਦੀ PhD ਕੀਤੀ ਹੋਈ ਹੈ।
ਲੇਕਿਨ ਜਿੱਥੇ ਤੁਸੀਂ ਕਹਿ ਰਹੇ ਹੋ ਝੂਠ ਬੋਲਣ ਦੇ ਵਿੱਚ PhD ਕੀਤੀ ਹੋਈ ਹੈ, ਸੋਹਾ ਖਾ ਕੇ ਮੁਕਰਨ ਵਾਲੀ ਸਰਕਾਰ ਨੇ ਵੀ ਨਸ਼ੇ ਨੂੰ ਹੱਥ ਨਹੀਂ ਪਾਇਆ। ਨਸ਼ੇ ਦਾ ਜੋ ਹਾਲ ਸੀ ਉਹੀ ਸੀ। ਲੇਕਿਨ ਇਹ ਕਾਸੋ ਆਪਰੇਸ਼ਨ ਵਗੈਰਾ ਚਲਾ ਕੇ ਜੇ ਕਹਿ ਰਹੇ ਨੇ ਕਿ ਕਰੀਬ 16,000 ਦਾ ਆਂਕੜਾ ਹੋ ਗਿਆ ਹੋਣਾ, ਸਮਗਲਰਾਂ ਖਿਲਾਫ ਇਹਨਾਂ ਨੇ ਕਾਰਵਾਈ ਕੀਤੀ, ਉਹ ਕੀ ਹੈ ਫਿਰ?
ਦੇਖੋ ਬੇਟੇ, ਸਵਾਲ ਇਹ ਹੈ ਕਿ ਛੋਟੇ ਛੋਟੇ ਬੰਦਿਆਂ ਨੂੰ ਫੜ ਕੇ, ਨਸ਼ਾ ਪੀਣ ਵਾਲੇ ਨੂੰ ਫੜ ਕੇ, ਜਿਹੜਾ ਪੈਡਲਰ ਹੈ, ਨਸ਼ੇ ਵੇਚਣ ਵਾਲਾ ਹੈ, ਜਿਹੜਾ ਨਸ਼ੇ ਦਾ ਸੋਰਸ ਹੈ, ਜਦ ਤੱਕ ਉੱਤੇ ਹਿੱਟ ਨਹੀਂ ਹੋਏਗਾ, ਜਦ ਤੱਕ ਨਸ਼ੇ ਦਾ ਨਹੀਂ ਹੋਇਆ। ਇਹਨਾਂ ਨੇ ਟਾਰਗੇਟ ਦਿੱਤਾ ਸੀ 31 ਮਈ ਤੱਕ ਕਿ ਅਸੀਂ ਨਸ਼ਾ ਮੁਕਤ ਪੰਜਾਬ ਕਰ ਦਾਂਗੇ। ਪਹਿਲਾਂ ਟਾਰਗੇਟ 100 ਦਿਨ ਚ ਅਸੀਂ ਨਸ਼ਾ ਮੁਕਤ ਕਰ ਦਾਂਗੇ। 100 ਦਿਨ ਤੱਕ ਹੀ ਕਿੰਨੇ 100 ਦਿਨ ਨਿਕਲ ਗਏ। ਜੇ ਨਸ਼ਾ ਮੁਕਤ ਕਰਨ ਦੀ ਗੱਲ ਹੁੰਦੀ ਤਾਂ ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਘੱਟ ਤੋਂ ਘੱਟ ਫਾਸਟ ਟਰੈਕ ਕੋਰਟ ਬਣਾ ਕੇ, ਜਲਦੀ ਦੇ ਚਲਾਨ ਪੇਸ਼ ਕਰਕੇ ਲੋਕਾਂ ਨੂੰ ਸਜ਼ਾ ਦੇ ਕੇ ਅੰਦਰ ਭੇਜਦੇ। ਫਿਰ ਇੱਕ ਮੈਸੇਜ ਆਂਦਾ ਕਿ ਇਹ ਸਰਕਾਰ ਇਕੱਲੀ ਫੜਨ ਵਾਲੀ ਨਹੀਂ ਹੈ, ਇਹ ਸਜ਼ਾ ਦੇਣ ਵਾਲੀ ਸਰਕਾਰ ਵੀ ਹੈ। ਇੱਥੇ ਇਹਦੀ ਕਮਿਟਮੈਂਟ ਤੇ ਪ੍ਰਸ਼ਨ ਚਿੰਨ੍ਹ ਜਿਹੜਾ ਹੈ ਉਹ ਲੱਗਦਾ ਪਿਆ।
ਅੱਛਾ, ਇੱਕ ਚੀਜ਼ ਹੈ ਕਿ ਇਹ ਇਲੈਕਸ਼ਨ ਤਾਂ ਲੋਕਲ ਹੋ ਰਿਹਾ ਹੈ, ਲੇਕਿਨ ਇੰਟਰਨੈਸ਼ਨਲ ਮੁੱਦਾ ਹੁਣ ਬਣ ਚੁੱਕਿਆ ਵਾ, ਕਿਉਂਕਿ ਹਰ ਇੱਕ ਜਗ੍ਹਾ ਤੇ ਗੱਲ ਸਿਰਫ ਔਰ ਸਿਰਫ ਕੇਜਰੀਵਾਲ ਸਾਹਿਬ ਜੀ ਦੀ ਆ ਰਹੀ ਹੈ, ਜਦ ਕਿ ਚਾਰ ਪਾਰਟੀਆਂ ਦੇ ਉਮੀਦਵਾਰ ਖੜੇ ਨੇ, ਉਹਨਾਂ ਦੇ ਫੇਸ ਦੇ ਬਾਵਜੂਦ ਇਹ ਡਾਇਰੈਕਟ ਵਾਰ ਕਿਵੇਂ ਸ਼ੁਰੂ ਹੋਈ, ਕਦੋਂ ਸ਼ੁਰੂ ਹੋਈ, ਕੀ ਲੱਗ ਰਿਹਾ?
ਦੇਖੋ, ਜਦ ਕੇਜਰੀਵਾਲ ਜੀ ਉੱਥੋਂ ਹਾਰ ਕੇ ਇੱਥੇ ਆ ਗਏ, ਪਹਿਲੀ ਗੱਲ ਉਹ ਰਾਸ਼ਟਰੀ ਅਧਿਅਕਸ਼ ਇਹਨਾਂ ਦੇ ਹੈ, ਕਨਵੀਨਰ ਨੇ, ਜੋ ਵੀ ਇਹ ਟਰਮ ਯੂਜ਼ ਕਰਦੇ ਆ, ਤੇ ਉਹਨਾਂ ਦਾ ਪੰਜਾਬ ਦੇ ਵਿੱਚ ਐਨੀ ਦਖਲਅੰਦਾਜ਼ੀ ਦੇਣਾ, ਲੋਕਾਂ ਦੇ ਮਨ 'ਚ ਇਹ ਆ ਗਿਆ ਵੀ ਸਰਕਾਰ ਹੀ ਉਹ ਚਲਾ ਰਹੇ ਨੇ। ਇੱਕ ਪੰਜਾਬੀ ਦੀ ਕਹਾਵਤ ਹੈ ਕਿ ਚੋਰ ਦਰਵਾਜ਼ਾ ਕਹਿੰਦੇ ਨਾ, ਚੋਰ ਦਰਵਾਜ਼ਾ, ਕਿ ਬੈਕਡੋਰ ਐਂਟਰੀ ਜਿਹਨੂੰ ਕਹਿੰਦੇ ਆ। ਅੱਜ ਇਸ ਸੰਜੀਵ ਜੀ ਨੂੰ ਉਹਨਾਂ ਨੇ ਐਮਪੀ ਤੋਂ, ਜਿਹੜਾ 42 46 ਵੋਟਾਂ ਐਮਐਲਏ ਦੀ ਲੈ ਕੇ ਬਣਦਾ, ਠੀਕ, ਉਹਨੂੰ ਇੱਕ ਐਮਐਲਏ ਦੀ ਸੀਟ ਤੋਂ ਲੜਾਤਾ। ਇਹਦਾ ਮਤਲਬ ਉਹਦੀ ਪ੍ਰਮੋਸ਼ਨ ਕਰਨ ਲੱਗੇ ਕਿ ਡਿਮੋਸ਼ਨ ਕਰਨ ਲੱਗੇ? ਤੋ ਇਸ ਕਰਕੇ ਕੇਜਰੀਵਾਲ ਦੇ ਮਨਸ਼ਾ ਤੇ ਡਾਊਟ ਹੈ ਕਿ ਉਹ ਜਿੱਦਾਂ ਦਿੱਲੀ ਨੂੰ ਬਰਬਾਦ ਕੀਤਾ, ਉਹ ਪੰਜਾਬ ਨੂੰ ਵੀ ਹੋਰ ਬਰਬਾਦ ਕਰੇਗਾ।
ਅੱਛਾ, ਇੱਕ ਲੈਟਰ ਪਾਰਲੀਮੈਂਟ ਤੋਂ ਆਪਾਂ ਦੇਖ ਰਹੇ ਹਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ ਉਹਨਾਂ ਨੇ ਇਸਤੀਫਾ ਦੇਤਾ ਵਾ?
ਦੇਖੋ ਬੇਟੇ, ਉਹ ਐਨਓਸੀ ਲੈਣੀ ਪੈਂਦੀ ਹੈ। ਜਦੋਂ ਕੋਈ ਬੰਦਾ ਚੁਣਾਵ ਲੜਦਾ ਨਾ, ਉਹਨੂੰ ਕਾਰਪੋਰੇਸ਼ਨ ਦੀ ਵੀ ਲੈਣੀ ਪੈਂਦੀ ਹੈ। ਜੇ ਉਹ ਐਮਐਲਏ ਰਿਹਾ ਹੋਵੇ, ਉਹਨੂੰ ਐਮਐਲਏ ਦੀ ਵੀ ਲੈਣੀ ਪੈਂਦੀ ਹੈ। ਜੇ ਐਮਪੀ ਰਿਹਾ ਹੋਵੇ, ਐਮਪੀ ਦੀ ਵੀ ਲੈਣੀ ਪੈਂਦੀ ਹੈ। ਉਹਨੂੰ ਐਨਓਸੀ ਕਹਿੰਦੇ ਆ, ਉਹ ਲੈਣੀ ਪੈਂਦੀ ਹੈ।
ਜੀ, ਅੱਛਾ, ਜਿਵੇਂ ਸਿੱਖਿਆ ਕ੍ਰਾਂਤੀ ਤੇ ਤੁਸੀਂ ਗੱਲ ਕਰ ਰਹੇ ਸੀ, ਤੁਸੀਂ ਐਂਟਰ ਕੀਤਾ ਹੋਣਾ ਆਪਣੇ ਭਾਰਤ ਨਗਰ ਚੌਕ ਵਾਲੇ ਪਾਸੇ, ਕਿੰਨੇ ਕੁ ਟੀਚਰ ਤੁਹਾਨੂੰ ਸੜਕਾਂ ਤੇ ਬੈਠੇ ਨਜ਼ਰ ਆਏ?
ਹਾਂ, ਉਹ ਉਹੀ ਕ੍ਰਾਂਤੀ ਦਾ ਹਿੱਸਾ ਦੱਸਦੇ ਨੇ। ਟੀਚਰ ਨੇ ਕ੍ਰਾਂਤੀ ਕਰਤੀ ਹੈ, ਪਰ ਸਿੱਖਿਆ ਕ੍ਰਾਂਤੀ ਸਰਕਾਰ ਵੱਲੋਂ ਕੋਈ ਨਹੀਂ ਹੋਈ।
ਜੀ, ਅੱਛਾ, ਕੇਂਦਰ ਦਾ ਕੀ ਰੋਲ ਦੇਖਦੇ ਹੋ? ਕਿਉਂਕਿ ਜੀਵਨ ਗੁਪਤਾ ਜੀ ਨੂੰ ਆਪਾਂ ਇਹ ਕੰਸੀਡਰ ਕਰ ਰਹੀ ਹੈ ਤੁਹਾਡੀ ਪਾਰਟੀ ਕਿ ਇਹ ਆਪਾਂ ਸੈਮੀਫਾਈਨਲ ਨਹੀਂ ਖੇਡ ਰਹੇ, ਫਾਈਨਲ ਹੈ, 27 ਦੀ ਤਿਆਰੀ ਹੈ, ਤੇ ਫਿਰ ਕੀ ਕੀ ਰੁਝਾਨ ਹੈ?
ਬਿਲਕੁਲ, ਇਹ ਇੱਕ ਸੈਮੀਫਾਈਨਲ ਹੈ ਤੇ ਇਹਦਾ ਰਿਜ਼ਲਟ ਡੈਫੀਨਿਟਲੀ ਆਉਣ ਵਾਲੇ 27 ਦੇ ਇਲੈਕਸ਼ਨ 'ਚ ਪਏਗਾ। ਲੋਕਾਂ ਦਾ ਵਿਸ਼ਵਾਸ ਸਾਨੂੰ ਲੁਧਿਆਣੇ ਤੋਂ ਮਿਲਦਾ ਹੈ, ਤਾਂ ਡੈਫੀਨਿਟਲੀ 27 ਦਾ ਇਲੈਕਸ਼ਨ ਜਿਹੜਾ ਹੈ, ਅਸੀਂ ਆਪਣੇ ਸਰਕਾਰ ਬਣਾਉਣ ਲਈ ਲੜਾਂਗੇ।
ਜੋ ਕ੍ਰਾਈਮ ਰੇਟ ਦੀ ਗੱਲ ਕਰ ਲਈਏ ਜਾਂ ਇੰਡਸਟਰੀ ਦੀ, ਕੀ ਹੁਣ ਕੇਂਦਰ ਸਰਕਾਰ ਦਾ ਕੀ ਹੁਣ ਦੇਖਾਂਗੇ ਯੋਗਦਾਨ, ਜੇ ਜੀਵਨ ਗੁਪਤਾ ਨੂੰ ਵੋਟ ਦੇ ਕੇ ਜਿਤਾ ਦਿੰਦੀ ਹੈ ਪਬਲਿਕ?
ਦੇਖੋ, ਗੱਲ ਕੀ ਹੈ ਕਿ ਤੁਸੀਂ ਸਾਡੀਆਂ ਸਰਕਾਰਾਂ ਜਿੱਥੇ ਹੈਗੀਆਂ ਨੇ, ਉੱਥੇ ਦਾ ਮਾਹੌਲ ਔਰ ਜਿੱਥੇ ਸਰਕਾਰਾਂ ਨਹੀਂ, ਉੱਥੇ ਦਾ ਮਾਹੌਲ ਦੇਖਿਆ। ਅੱਜ ਪੰਜਾਬ ਜਿਹੜਾ ਇੱਕ ਕਿਸੇ ਵੇਲੇ ਸਰਮੌਰ ਸੀ, ਸਾਰੀਆਂ ਸਟੇਟਾਂ ਦਾ ਸਰਮੌਰ ਸੀ, ਅੱਜ ਅਸੀਂ ਕਰੋੜਾਂ ਅਰਬਾਂ ਰੁਪਏ ਦੇ ਕਰਜ਼ ਥੱਲੇ ਆ ਗਏ ਹਾਂ। ਤੇ ਇਹਦਾ ਮਤਲਬ ਮਿਸਮੈਨੇਜਮੈਂਟ ਜਿਹੜੀ ਹੈ ਇੱਥੇ ਹੋ ਰਹੀ ਹੈ, ਨੌ ਸਿੱਖਿਆਂ ਦੀ ਸਰਕਾਰ ਚੱਲ ਰਹੀ ਹੈ, ਉਹਦੇ ਕਾਰਨ ਸਾਡੀ ਜਿਹੜੀ ਹੈ ਬਹੁਤ ਵੱਡੀ ਬੇਕਦਰੀ ਇਸ ਪ੍ਰਦੇਸ਼ ਦੀ ਹੋ ਰਹੀ ਹੈ।
ਅੱਛਾ, ਤੇ ਇੱਕ ਗੱਲ ਤਾਂ ਹੋਰ ਵੀ ਹੈ ਨਾ ਕਿ ਵੀਡੀਓ ਜੋ ਵਾਇਰਲ ਹੋ ਰਹੀ ਹੈ ਕਿ ਆਪ ਦੀ ਸਰਕਾਰ ਹੈ, ਜੇ ਐਮਐਲਏ ਕਿਸੇ ਹੋਰ ਦਾ ਚੁਣੋਗੇ, ਤਾਂ ਉਹਨੂੰ ਕਿਵੇਂ ਦੇਖ ਰਹੇ ਹੋ? ਧਮਕੀ ਦੇਖ ਰਹੇ ਹੋ ਜਾਂ ਕੀ ਹੈ?
ਦੇਖੋ, ਇਹ ਜਨਤਾ ਦਾ ਗੁੱਸਾ ਹੈ। ਹੁਣ ਜਨਤਾ ਕਿਸੇ ਨੂੰ ਗਲੋਂ ਫੜ ਕੇ ਸਰਕਾਰ ਨੂੰ ਲਾਹ ਨਹੀਂ ਸਕਦੀ। ਜਦੋਂ ਜਨਤਾ ਇੱਥੇ ਆਮ ਆਦਮੀ ਪਾਰਟੀ
ਨਹੀਂ, ਕੇਜਰੀਵਾਲ ਸਾਹਿਬ ਜੀ ਇਹ ਕਹਿ ਰਹੇ ਕਿ ਆਪ ਦੀ ਸਰਕਾਰ, ਜੇ ਐਮਐਲਏ ਕਿਸੇ ਹੋਰ ਦਾ ਚੁਣਨਗੇ ਤਾਂ ਫਿਰ ਕੰਮ ਤਾਂ
ਮੈਂ ਇਹ ਦੱਸਣ ਨਾ, ਜਦੋਂ ਉਹ ਆਪਣਾ ਗੁੱਸਾ ਕਾਹਤੇ ਲਾਹ ਸਕਦਾ ਹੈ? ਵੋਟਰ ਕੋਲ 5 ਸਾਲ 'ਚ ਇੱਕ ਟਾਈਮ ਆਂਦਾ, ਜਦੋਂ ਉਹ ਆਪਣਾ ਗੁੱਸਾ ਕਿਸੇ ਦੇ ਪ੍ਰਤੀ, ਕਿਸੇ ਵੀ ਕੈਂਡੀਡੇਟ ਪ੍ਰਤੀ, ਕਿਸੇ ਸਰਕਾਰ ਪ੍ਰਤੀ ਲਾਹ ਸਕਦਾ। ਉਹ ਇਹ ਗੁੱਸਾ ਲਾਉਣ ਦਾ ਉਹਨਾਂ ਕੋਲ ਟਾਈਮ ਹੈ, ਸਬਕ ਸਿਖਾਉਣ ਦਾ ਟਾਈਮ ਹੈ। ਇਸ ਸੀਟ ਨਾਲ ਨਾ ਤਾਂ ਸਰਕਾਰ ਬਦਲਣੀ ਹੈ, ਨਾ ਹੀ ਸਰਕਾਰ ਬਣਨੀ ਹੈ। ਲੇਕਿਨ ਇਹ ਇੰਡੀਕੇਸ਼ਨ ਹੋਈ, ਕੰਨ ਖਿੱਚੇ ਜਾਣਗੇ। ਇਹ ਕੰਨ ਖਿੱਚਣ ਦਾ ਟਾਈਮ ਹੈ ਕਿ ਤੁਸੀਂ ਸੁਧਰ ਜਾਓ, 2.5 ਸਾਲ ਕੰਮ ਕਰ ਲਓ, ਨਹੀਂ ਤਾਂ ਆਉਣ ਵਾਲੀ ਟਾਈਮ 'ਚ ਤੁਸੀਂ ਇੱਥੋਂ ਦੌੜ ਜਾਓਗੇ।
ਅੱਛਾ, ਇਹ ਫੀਲ ਹੋਇਆ ਹੁਣ ਤੱਕ ਕਿ ਖਿਸਿਆਨੀ ਬਿੱਲੀ ਖੰਭਾਂ ਨੋਚੇ? ਜੀ, ਸੋ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨਸ ਦੇ ਵਿੱਚ ਲਿਖ ਕੇ ਸ਼ੇਅਰ ਕਰੋ ਤੇ ਦੇਖਦੇ ਰਹੋ Headlines24। ਜੇ ਕੋਈ ਸਵਾਲ ਹੈ ਤਾਂ ਉਹ ਵੀ ਕਮੈਂਟ ਸੈਕਸ਼ਨਸ ਦੇ ਵਿੱਚ ਲਿਖ ਕੇ ਸ਼ੇਅਰ ਕਰਿਓ ਤਾਂ ਕਿ ਜਵਾਬ ਤੁਹਾਡੇ ਤੱਕ ਤੁਹਾਡੇ ਸਵਾਲਾਂ ਦੇ ਮਿਲ ਜਾਣ।